ਅੱਜ ਅਸੀਂ ਬਣਾਉਣ ਲੱਗੇ ਹਾਂ ਆਂਡਿਆਂ ਦੀ ਭੁਰਜੀ। ਫੁੱਲ ਰੈਸਪੀ ਲਈ ਵੀਡੀਓ ਪੂਰੀ ਦੇਖਿਓ। ਚਲੋ ਜੀ, ਰੈਸਪੀ ਕਰਦੇ ਹਾਂ ਸ਼ੁਰੂ।
ਇੱਕ ਕੱਪ ਕੱਟਿਆ ਹੋਇਆ ਪਿਆਜ਼, ਹਾਫ ਕੱਪ ਟਮਾਟਰ, ਥੋੜ੍ਹੇ ਜਿਹੇ ਮਟਰ ਤੇ ਤਿੰਨ ਹਰੀਆਂ ਮਿਰਚਾਂ। ਕੜਾਹੀ ਆਪਣੀ ਗਰਮ ਹੋ ਚੁੱਕੀ ਆ। ਹੁਣ ਇਹਦੇ 'ਚ ਪਾਵਾਂਗੇ ਇੱਕ ਕੱਪ ਰਿਫਾਈਨਡ ਆਇਲ ਤੇ ਇੱਕ ਟਿੱਕੀ ਬਟਰ ਦੀ। ਮੈਂ ਅਮੂਲ ਦਾ ਬਟਰ ਯੂਜ਼ ਕੀਤਾ, ਤੁਸੀਂ ਜਿਹੜਾ ਮਰਜ਼ੀ ਕਰ ਲਿਓ। ਬਟਰ ਨੂੰ ਥੋੜ੍ਹਾ ਜਿਹਾ ਮੈਲਟ ਹੋਣ ਦੇਵਾਂਗੇ। ਲਓ ਜੀ, ਬਟਰ ਆਪਣਾ ਗਰਮ ਹੋ ਚੁੱਕਿਆ। ਹੁਣ ਇਹਦੇ 'ਚ ਪਾਵਾਂਗੇ ਜ਼ੀਰਾ ਤੇ ਨਾਲ ਪਾਵਾਂਗੇ ਦੋ ਮੀਡੀਅਮ ਸਾਈਜ਼ ਪਿਆਜ਼। ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ ਪੰਜ ਤੋਂ ਸੱਤ ਮਿੰਟ, ਜਦ ਤੱਕ ਇਹ ਹਲਕੇ ਸੁਨਹਿਰੀ ਕਲਰ 'ਚ ਨਹੀਂ ਆ ਜਾਂਦੇ। ਪਿਆਜ਼ ਆਪਣੇ ਹੋ ਚੁੱਕੇ ਨੇ। ਬਸ ਇਸ ਕੰਡੀਸ਼ਨ 'ਚ ਜਦੋਂ ਪਿਆਜ਼ ਆ ਜਾਣ, ਉਦੋਂ ਪਾਵਾਂਗੇ ਆਪਾਂ ਕੱਟੇ ਹੋਏ ਟਮਾਟਰ, ਮਟਰ, ਹਰੀਆਂ ਮਿਰਚਾਂ ਤੇ ਜਿੰਜਰ ਗਾਰਲਿਕ ਪੇਸਟ। ਤੇ ਹੁਣੇ ਆਪਾਂ ਇਸ ਸਟੇਜ ਤੇ ਪਾ ਦੇਵਾਂਗੇ ਨਮਕ। ਨਮਕ ਪਾਉਣ ਦਾ ਫਾਇਦਾ ਇਹ ਹੁੰਦਾ ਹੈ, ਜੋ ਪਿਆਜ਼ ਆਪਣੇ ਉਹ ਜਲਦੀ ਗਲ ਜਾਣਗੇ। ਮਸਾਲਾ ਆਪਣਾ ਹੋ ਗਿਆ ਤਿਆਰ। ਚ ਪਾਵਾਂਗੇ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਕਿਉਂਕਿ ਆਪਾਂ ਹਰੀ ਮਿਰਚ ਵੀ ਪਾ ਲਈ ਆ। ਗਰਮ ਮਸਾਲਾ, ਥੋੜ੍ਹੀ ਜਿਹੀ ਕਲਰ ਲਈ ਦੇਗੀ ਮਿਰਚ, ਕਿਚਨ ਕਿੰਗ। ਹੁਣ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹ 'ਚ ਪਾਣੀ, ਤਾਂ ਜੋ ਆਪਣੇ ਮਸਾਲੇ ਆ ਉਹ ਨੀਚੇ ਨਹੀਂ ਲੱਗਣਗੇ। ਹੁਣ ਇਹਨੂੰ ਆਪਾਂ ਢੱਕ ਕੇ ਪੰਜ ਤੋਂ ਸੱਤ ਮਿੰਟ ਲਈ ਪਕਾਵਾਂਗੇ, ਜਦ ਤੱਕ ਇਹ ਆਇਲ ਸੈਪਰੇਟ ਨਹੀਂ ਹੋ ਜਾਂਦਾ। ਮਸਾਲਾ ਫਰਾਈ ਹੁੰਦਾ ਤਦ ਤੱਕ ਆਪਾਂ ਅੰਡੇ ਭੰਨ ਲੈਂਦੇ ਹਾਂ। ਮੈਂ ਨਹੀਂ ਬਣਾ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਇੱਕ ਕੱਪ ਮਿਲਕ। ਮਿਲਕ ਪਾਉਣ ਨਾਲ ਆਪਣੀ ਭੁਰਜੀ ਆ ਦਾਣੇਦਾਰ। ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਇਹਨੂੰ ਯੂਜ਼ ਕਰਕੇ ਦੇਖਿਓ। ਤੁਸੀਂ ਦੇਖ ਸਕਦੇ ਹੋ ਮਸਾਲਾ ਵੀ ਆਪਣਾ ਬਣ ਚੁੱਕਿਆ ਤੇ ਮਸਾਲਾ ਆਪਣਾ ਬਿਲਕੁਲ ਨੀਚੇ ਨਹੀਂ ਲੱਗਿਆ। ਹੁਣ ਆਪਾਂ ਇਹ 'ਚ ਐਡ ਕਰਾਂਗੇ ਐਗਜ਼। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਸਟੇਜ ਦੇ ਉੱਤੇ ਆਪਣੇ ਹੱਥ ਨਹੀਂ ਰੁਕਣੇ ਚਾਹੀਦੇ, ਨਹੀਂ ਆਪਣੇ ਆਂਡੇ ਨੀਚੇ ਲੱਗ ਜਾਣਗੇ। ਸਾਈਡਾਂ ਤੋਂ ਵੀ ਇਹਨੂੰ ਉਤਾਰੀ ਜਾਵਾਂਗੇ।
ਨਾਲ ਫਲਿੱਪਰ ਨਾਲ ਫਲਿੱਪ ਕਰਾਂਗੇ। ਪੂਰੀ ਭੁਰਜੀ ਆਪਣੀ ਕੁੱਕ ਹੋ ਚੁੱਕੀ ਆ। ਹੁਣ ਇਹਦਾ ਨੀਚੇ ਲੱਗਣ ਦਾ ਕੋਈ ਡਰ ਵੀ ਨਹੀਂ। ਸਾਈਡਾਂ ਤੋਂ ਵੀ ਆਪਾਂ ਭੁਰਜੀ ਨੂੰ ਚੰਗੀ ਤਰ੍ਹਾਂ ਉਤਾਰ ਲੈਣਾ ਅੰਡਿਆਂ ਨੂੰ। ਜਿੰਨਾ ਇਹਨੂੰ ਆਪਾਂ ਕੁੱਕ ਕਰੀ ਜਾਵਾਂਗੇ, ਉਨੀ ਵਧੀਆ ਬਣੀ ਜਾਊਗੀ ਇਹ। ਲਓ ਜੀ, ਤਿਆਰ ਆ ਆਪਣੀ ਭੁਰਜੀ ਬਣ ਕੇ। ਗਾਰਨਿਸ਼ ਲਈ ਹੁਣ ਆਪਾਂ ਇਹਦੇ ਤੇ ਪਾਵਾਂਗੇ ਕੱਟਿਆ ਹੋਇਆ ਧਨੀਆ। ਗਾਰਨਿਸ਼ ਲਈ ਪਾਵਾਂਗੇ ਇਹਦੇ ਤੇ ਧਨੀਆ। ਜੇ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰ ਰੈਸਪੀ ਲਈ ਕਮੈਂਟ ਜ਼ਰੂਰ ਕਰਿਓ। Thank you.